ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ CM Bhagwant Mann ਉੱਤੇ, ਪੰਜਾਬ ਸਰਕਾਰ ਦੇ ਉੱਤੇ ਵੱਡੇ ਇਲਜ਼ਾਮ ਲਾਏ ਗਏ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਦਖਲਅੰਦਾਜ਼ੀ ਔਰ ਗਲਤ ਤਰੀਕੇ ਦੇ ਨਾਲ ਵੋਟਾਂ ਬਣਾਉਣ ਦੇ ਇਲਜ਼ਾਮ ਲਗਾਏ ਗਏ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਇਸ ਉੱਤੇ ਐਕਸ਼ਨ ਕੀਤਾ ਜਾਵੇਗਾ ਔਰ ਨਾਲ ਦੀ ਨਾਲ ਇਸ ਸੰਬੰਧੀ ਇਲੈਕਸ਼ਨ ਕਮਿਸ਼ਨਰ ਨੂੰ ਮਿਲ ਕੇ ਆਏ ਨੇ। ਇਲੈਕਸ਼ਨ ਕਮਿਸ਼ਨ ਨੂੰ ਮੰਗ ਪੱਤਰ ਵੀ ਸੌਂਪਿਆ, ਜਿਸ ਦੇ ਵਿੱਚ ਐਕਸ਼ਨ ਲੈਣ ਦੀ ਗੱਲ ਜਿਹੜੀ ਹੈ ਉਹ ਕੀਤੀ ਗਈ ਹੈ। CM Bhagwant Mann ਜਾਂ ਪੰਜਾਬ ਸਰਕਾਰ ਦੇ ਖਿਲਾਫ ਐਕਸ਼ਨ ਦੀ ਮੰਗ ਜਿਹੜੀ ਹੈ ਉਸ ਮੰਗ ਪੱਤਰ ਦੇ ਵਿੱਚ ਕੀਤੀ ਗਈ ਹੈ। ਦਰਅਸਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਉਹਨਾਂ ਦੇ ਨਾਲ ਇੱਕ ਵਫਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਦਾ, ਉਹ ਇਲੈਕਸ਼ਨ ਕਮਿਸ਼ਨਰ ਨੂੰ ਮਿਲਦਾ ਆ ਔਰ ਉੱਥੇ ਜਾ ਕੇ ਗੱਲਬਾਤ ਕੀਤੀ ਜਾਂਦੀ ਹੈ। ਇਲਜ਼ਾਮ ਲਾਏ ਜਾਂਦੇ ਨੇ ਕਿ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਸ ਹੋਣੀਆਂ ਨੇ, ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਵੋਟਾਂ ਜਿਹੜੀਆਂ ਨੇ ਉਹ ਬਣਾਈਆਂ ਜਾ ਰਹੀਆਂ ਨੇ। ਇਹ ਇਲਜ਼ਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਗਾਏ ਨੇ। ਦਰਅਸਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੋਟੋਕਾਲ ਦੇ ਆਧਾਰ ਦੇ ਉੱਤੇ ਸਾਫ਼ ਹੈ ਕਿ ਵੋਟਾਂ ਸਿਰਫ ਉਹੀ ਪਾ ਸਕਦਾ ਹੈ SGPC elections ਦੇ ਵਿੱਚ ਜਿਹੜਾ ਸਾਬਤ ਸੂਰਤ ਹੋਵੇ, ਯਾਨੀ ਕਿ ਵੋਟਾਂ ਸਿਰਫ ਉਹਨਾਂ ਦੀਆਂ ਬਣਨਗੀਆਂ ਜਿਹੜੇ ਸਿੰਘ ਸਾਬਤ ਸੂਰਤ ਹੋਣਗੇ। ਪਤਿਤ ਸਿੱਖਾਂ ਵਾਸਤੇ ਜਾਂ ਫਿਰ ਗੈਰ ਸਿੱਖਾਂ ਵਾਸਤੇ ਵੋਟਾਂ ਜਿਹੜੀਆਂ ਨੇ ਉਹ ਨਹੀਂ ਬਣਨਗੀਆਂ, ਜਿਸ ਆਧਾਰ ਦੇ ਉੱਤੇ ਇਹ ਕਾਨੂੰਨ ਅਮਲ ਦੇ ਵਿੱਚ ਹੈ। ਪਰ ਦੂਜੇ ਪਾਸੇ ਇਲਜ਼ਾਮ ਨੇ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਵਿਧਾਨ ਸਭਾ ਅਤੇ ਲੋਕ ਸਭਾ ਦੀਆਂ ਜਿਹੜੀਆਂ ਲਿਸਟਾਂ ਨੇ ਪੰਜਾਬ ਦੀਆਂ, ਉਹਨਾਂ ਦੇ ਆਧਾਰ ਦੇ ਉੱਤੇ ਛਾਂਟੀ ਕਰਦੀ ਪਈ ਹੈ ਔਰ ਬਗੈਰ ਘੋਖ ਦੇ, ਬਗੈਰ ਜਾਂਚ ਦੇ ਸਾਰੀ ਛਾਂਟੀ ਹੋ ਰਹੀ ਹੈ ਤੇ ਉਸ ਤੋਂ ਬਾਅਦ ਵੋਟਾਂ ਬਣਾਉਣ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇਗੀ। ਵੱਡਾ ਸਵਾਲ ਜਿਹੜਾ ਉਹ ਖੜਾ ਕੀਤਾ ਹੈ ਪੰਜਾਬ ਦੀ ਪ੍ਰਸ਼ਾਸਨਿਕ ਪ੍ਰਣਾਲੀ ਦੇ ਉੱਤੇ ਔਰ ਨਾਲ ਦੀ ਨਾਲ ਇਲੈਕਸ਼ਨ ਕਮਿਸ਼ਨਰ ਨੂੰ ਸ਼ਿਕਾਇਤ ਦਰਜ ਕਰਵਾਈ ਹੈ, ਮੰਗ ਪੱਤਰ ਸੌਂਪਿਆ ਕਿ ਪੰਜਾਬ ਸਰਕਾਰ ਦੇ ਉੱਤੇ ਵੱਡਾ ਐਕਸ਼ਨ ਲਿਆ ਜਾਣਾ ਚਾਹੀਦਾ ਆ, ਜਿਸ ਆਧਾਰ ਦੇ ਉੱਤੇ ਫਿਲਹਾਲ ਮਿਲ ਕੇ ਵੀ ਆਇਆ ਵਫਦ ਇੱਕ ਇਲੈਕਸ਼ਨ ਕਮਿਸ਼ਨਰ ਨੂੰ ਔਰ ਨਾਲ ਦੀ ਨਾਲ ਵੱਡੇ ਇਲਜ਼ਾਮ ਵੀ ਲਾਏ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਜਿਹੜੀ ਨਵੀਂ ਚੋਣ ਜਨਰਲ ਹਾਊਸ ਦੀ ਹੋਣੀ ਹੈ, ਜਿਹਦੇ ਬਾਬਤ ਲਾਸਟ ਈਅਰ ਵੋਟਾਂ ਬਣਾਉਣ ਦੀ ਜਿਹੜੀ ਇਹ ਪ੍ਰਕਿਰਿਆ ਸ਼ੁਰੂ ਹੋਈ ਸੀ, ਅਸੀਂ ਤਦ ਵੀ ਜਸਟਿਸ ਸਾਰੋਂ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜੀਆਂ ਸ਼ਰਤਾਂ ਆ ਉਹ ਸ਼ਰਤਾਂ ਬਹੁਤ ਸਖਤ ਆ। ਇੱਕ ਤਾਂ ਉਹਦੇ ਨਾਲ ID ਲੱਗਦੀ ਸੀ, ਇੱਕ ਫੋਟੋ ਲੱਗਦੀ ਸੀ, ਇੱਕ 1 to 1 voter ਵਾਲਿਆਂ ਨੂੰ ਜਾ ਕੇ BLO ਨੂੰ ਮਿਲਣਾ ਪੈਂਦਾ ਸੀ। ਉਹਦਾ ਕਾਰਨ ਇਹ ਬਣਿਆ ਵੀ ਬਹੁਤਾਤ ਦੇ ਵਿੱਚ ਜਿਹੜੀਆਂ ਵੋਟਾਂ ਸੀ ਉਹ ਬਹੁਤ ਘੱਟ ਬਣੀਆਂ ਔਰ ਘੱਟ ਹੁਣ ਵੀ 5-8 ਤੱਕ ਮੈਂ ਅੰਕੜੇ ਜਿਹੜੇ ਲਏ ਆ, 30 ਕੁ ਲੱਖ ਜਿਹੜੀ ਆ ਉਹ ਵੋਟ ਬਣੀ। ਹੁਣ ਆ ਜਿਹੜਾ ਮੌਜੂਦਾ ਤੌਰ ਤੇ 16 ਸਤੰਬਰ ਡੇਟ ਫਿਕਸ ਕੀਤੀ ਗਈ ਆ, ਮੈਨੂੰ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਕਿ ਜਿਹੜੀ ਸਿਆਸੀ ਧਿਰ ਇਸ ਵੇਲੇ ਮੌਕੇ ਤੇ ਪੰਜਾਬ ਸਰਕਾਰ ਦੇ ਵਿੱਚ ਰਾਜ ਕਰ ਰਹੀ ਆ, ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਇੱਕ ਕੌਰ ਤੇ ਸਿੰਘ ਦੀ ਵਿਧੀ ਲਾ ਕੇ ਧੜਾ ਧੜ ਉਹ ਵੋਟਾਂ ਬਣਾਉਣੀਆਂ ਸ਼ੁਰੂ ਕੀਤੀਆਂ। ਬਹੁਤ ਸਾਰੇ ਜ਼ਿਲ੍ਹਿਆਂ ਚੋਂ, ਹਲਕਿਆਂ ਦੇ ਵਿੱਚੋਂ ਇਹ ਰਿਪੋਰਟਾਂ ਆਉਂਦੀਆਂ ਸੀ। ਸੋ ਅਸੀਂ ਹੁਣ ਜਸਟਿਸ ਸਾਰੋ ਸਾਹਿਬ ਨੂੰ ਬੇਨਤੀ ਕਰਕੇ ਆਏ ਕਿ ਜਿਹੜਾ ਇਸ ਪਰਿਭਾਸ਼ਾ ਚ ਆਉਂਦਾ ਉਹਨੂੰ ਹੀ ਵੋਟਰ ਬਣਾਇਆ ਜਾਵੇ। ਇੱਕ ਤਾਂ ਸ਼ਰਤ ਹੀ ਨਹੀਂ ਕੁਛ ਢਿੱਲੀ ਕੀਤੀ ਆ ਹੁਣ ਵੀ ਜਿਹੜੀਆਂ ਬੀਬੀਆਂ ਆ ਉਹ ਜੀ ਕਰਦਾ ਫੋਟੋ ਲਾਉਣ, ਜੀ ਕਰਦਾ ਨਾ ਲਾਉਣ। ਸੋ ਅਸੀਂ ਸਮਝਦੇ ਸੀ ਵੀ ਇਸ ਆੜ ਤਹਿਤ ਇਹ ਜਿਹੜੀ ਅੱਜ ਸਰਕਾਰ ਆ, ਇਹ ਇਸ ਰਾਜ ਸੱਤਾ ਦੇ ਨਸ਼ੇ ਦੇ ਵਿੱਚ ਵੋਟਾਂ ਜਿਹੜੀਆਂ ਬਣਨੀਆਂ ਚਾਹੀਦੀਆਂ ਉਹ ਨਹੀਂ ਬਣਾ ਰਹੇ, ਜਿਹੜੀਆਂ ਗੈਰ ਵਾਜਬ ਵੋਟਾਂ ਉਹ ਬਣਾ ਰਹੇ। ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੋਂ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ ਹਾਂ ਤੇ ਉਹਨਾਂ ਨੇ ਪੇਸ਼ੈਂਸਲੀ ਸਾਨੂੰ ਸੁਣਿਆ ਵੀ ਆ। ਤੇ ਜਿਹੜਾ ਕਿਉਂਕਿ ਪੰਜਾਬ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਜਿਹੜੇ ਡਿਕਲੇਅਰ ਕੀਤੇ ਆ, ਉਹ ਕਹਿੰਦੇ ਮੈਂ ਉਹਨਾਂ ਨੂੰ ਹਦਾਇਤ ਵੀ ਕਰੂੰਗਾ ਕਿ ਜਿਹੜਾ ਸਿਸਟਮ ਪਹਿਲਾਂ ਚੱਲ ਰਿਹਾ ਉਹ ਸਿਸਟਮ ਅਨੁਸਾਰ ਹੀ ਜਿਹੜੀ ਆ ਇਹ ਵੋਟਰ ਦੀ ਪਰਿਭਾਸ਼ਾ ਮੁਤਾਬਕ ਫਾਰਮ ਭਰਵਾਇਆ ਜਾਵੇ। ਸੋ ਇਸ ਕਰਕੇ ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਸਾਰੋਂ ਸਾਹਿਬ ਨੂੰ ਇੱਕ ਮੈਮੋਰੈਂਡਮ ਦੇ ਕੇ ਆਏ।
ਧਾਮੀ ਸਾਹਿਬ, ਮੁਲਾਕਾਤ ਕੀਤੀ ਹੈ ਰਾਜੋਆਣਾ ਸਾਹਿਬ ਨਾਲ ਸਵੇਰੇ ਤੁਸੀਂ, ਤੇ ਕੀ ਚਰਚਾ ਖਾਸ ਹੋਈ?
ਦੇਖੋ, ਭਾਈ ਬਲਵੰਤ ਸਿੰਘ ਰਾਜੋਆਣਾ ਉਹ ਲੰਮੇ ਸਮੇਂ ਤੋਂ ਦੱਸਦੇ ਸੀ, ਅੱਜ ਵੀ 30ਵਾਂ ਸਾਲ ਸ਼ੁਰੂ ਹੋ ਗਿਆ ਤੇ 18ਵਾਂ ਸਾਲ ਸ਼ੁਰੂ ਹੋ ਗਿਆ ਫਾਂਸੀ ਦੀਆਂ ਚੱਕੀਆਂ ਦੇ ਵਿੱਚ। ਤੇ ਉਹ ਕਿਉਂਕਿ ਉਪਚਾਰਕ ਤੌਰ ਤੇ ਸਾਡੀ ਅੱਜ ਫੈਮਿਲੀ ਕਹਿ ਲਈਏ ਮੀਟਿੰਗ ਸੀ, ਉਹਨਾਂ ਦਾ ਸੁਨੇਹਾ ਗਿਆ ਸੀ ਵੀ ਮਿਲਿਓ ਆ ਕੇ। ਸੋ ਮੈਂ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਰਦਾਰ ਭਗਵੰਤ ਸਿੰਘ ਸਿਆਲਕਾ, ਉਹ ਬੈਠ ਕੇ ਅਸੀਂ ਉਹਨਾਂ ਨਾਲ ਲੰਬਾ ਅਰਸਾ ਥੋੜ੍ਹੀ ਉਹਨਾਂ ਦੀ ਸਾਰੀ ਵਿਚਾਰਧਾਰਾ, ਉਹ ਵਿਚਾਰਧਾਰਾ ਕੀ ਆ, ਉਹ ਵਿਚਾਰਧਾਰਾ ਅਸੀਂ ਬਹੁਤ ਵਾਰੀ ਪ੍ਰਗਟ ਕਰ ਚੁੱਕੇ ਹਾਂ ਕਿ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਦੇ 550ਵੇਂ ਵਰ੍ਹੇ ਦੇ ਉੱਤੇ, ਸ਼ਤਾਬਦੀ ਦੇ ਉੱਤੇ ਜਿਹੜਾ ਸੈਂਟਰ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਉਹ ਪੂਰਾ ਨਿਭਾਵੇ। ਤੇ ਉਹ ਪੂਰਾ ਨਿਭਾਉਣ ਦੀ ਬਜਾਏ ਹੁਣ ਜਿੱਦਾਂ ਆਪਾਂ ਕਈ ਵਾਰੀ ਕੁਸ਼ਤੀ ਦੇ ਪਟਕੇ ਦੀ ਕੁਸ਼ਤੀ ਦੇ ਉੱਤੇ ਆ ਕੇ ਚੱਕਰ ਕੱਢੀਦਾ, ਇਹ ਗੱਲਾਂ ਕੁਛ ਇਦਾਂ ਦੀਆਂ ਸੀਗੀਆਂ, ਬੈਠ ਕੇ ਉਹਨਾਂ ਨਾਲ ਸਾਰੀਆਂ ਅਸੀਂ ਡਿਸਕਸ ਕਰਕੇ ਆਏ ਹਾਂ। ਤੇ ਕੁਛ ਉਹਨਾਂ ਦੇ ਸੀਗਾ ਵੀ ਕੋਈ ਗਿਲੇ ਵੀ ਸੀਗੇ ਜਿਹੜੇ, ਉਹ ਵੀ ਸਾਰੇ ਸੁਣ ਕੇ ਆਏ।
ਧਾਮੀ ਸਾਹਿਬ, ਮੁੜ ਤੋਂ ਰਾਮ ਰਹੀਮ ਨੂੰ ਪੈਰੋਲ ਮਿਲੀ ਹੈ ਉਹਦੇ।
Subscribe to Oneindia channel and never miss an update.